ਅੱਜ ਮਮਤਾ ਕਿੰਨੀ ਲੇਟ ਉੱਠੀ ਆ ਨਾ, ਥੱਕ ਗਈ ਤੀ?
ਨਾ।
ਮਾਂ ਕਿਤੇ ਚਾ।
ਮੈਂ ਥੱਕੀ ਨਹੀਂ ਹੈਗੀ। ਕੱਲ ਮੈਂ ਨਾ ਬਹੁਤ ਘੱਟ ਟਾਈਮ ਬੈਠੀ ਨਾ, ਮੈਂ ਪਈ ਰਹੀ ਗੱਡੀ 'ਚ, ਤਾਂ ਮੈਨੂੰ ਸੜਕਾਂ ਦਰਖਤ ਜੇ ਬਾਹਲੇ ਨਹੀਂ ਦਿਖੇ ਕਿ ਨੀਂਦ ਤਾਂ ਊਈਓ।
ਹਾਂ।
ਮੈਂ ਨਾ ਪਹਿਲਾਂ ਰੋਟੀ ਰੋਟੀ ਬਣਾ ਕੇ ਫਿਰ ਇੱਕੋ ਲਖਤ ਤਿਆਰ ਤਿਉਰ ਹੋਣਾ ਪਿਆ, ਫਿਰ ਇੰਨੀ ਦੂਰ ਜਾਣਾ, ਫਿਰ ਉੱਥੇ ਇੰਨੇ ਟਾਈਮ ਦਾ ਵੇਟ, 3 ਘੰਟੇ ਬੈਠ ਕੇ ਵੇਟ ਕਰੋ, ਫਿਰ ਆਏ ਉਹ ਚੀਜ਼ਾਂ ਕਰਕੇ ਫਿਰ ਮੈਨੂੰ ਨਾ ਜਦੋਂ ਮੈਂ ਆ ਕੇ ਮੰਜੇ 'ਤੇ ਡਿੱਗੀ, ਹੁਣ ਕਿੱਥੇ ਦਾ ਮੇਰਾ ਐਂ ਹੁੰਦਾ ਵੀ 2 ਤੋਂ 3 ਘੰਟੇ ਦਾ ਮਤਲਬ ਜੇ ਮੈਂ ਕੋਈ ਕੰਮ ਕਰ ਲਿਆ, ਫਿਰ ਟੂਈ ਸਿੱਧੀ ਕਰ ਲਈ, ਜੇ ਕੁਛ ਵੀ ਕਰ ਲਿਆ, ਫਿਰ ਆ ਕੇ ਪੈ ਗਈ।
ਹਾਂ।
ਕੱਲ੍ਹ ਤਾਂ ਪੈਣ ਦਾ ਟਾਈਮ ਹੀ ਨਹੀਂ ਮਿਲਿਆ। ਰੋਟੀ ਹਜੇ ਮੈਂ ਤਾਂ ਖਾਣ ਹੀ ਲੱਗ ਰਹੀ ਸੀ, ਉਹਦੀ ਦਾ ਫੋਨ ਆ ਗਿਆ ਵੀ ਫਟਾਫਟ ਤਿਆਰ ਹੋ ਜਾਓ। ਉਹਦੀ ਫਿਰ ਉਹਦੀ ਫਿਰ ਹੈ।
ਕਿੰਨੀ ਕਾਹਲੀ ਕਾਹਲੀ ਤਿਆਰ ਹੋਈ। ਕਿੰਨੀ ਕਾਹਲੀ ਕਾਹਲੀ ਤਿਆਰ ਹੋਈ ਮੈਂ ਕਿਹਾ ਫਟਾਫਟ।
ਹਾਂ, ਫਟਾਫਟ ਫਿਰ ਬਸ ਕੱਪੜੇ ਕੁਪੜੇ ਪ੍ਰੈਸ ਹੋ, ਤਿਆਰ ਹੋ ਜਾਓ, ਬਸ ਫਿਰ ਚੱਲ ਪੋ।
ਹੂੰ।
ਮਿੰਟ 'ਚ ਤਿਆਰ ਹੁੰਦੇ ਹੁੰਦੇ ਫੋਨ ਆ ਗਿਆ ਵੀ ਮੈਂ ਬਾਹਰ 'ਚ ਆ, ਆ ਜਾਓ ਭਾਈ। ਮਤਲਬ ਫਿਰ ਭੱਜੋ ਭੱਜ, ਉਹ ਚੀਜ਼ 'ਚ ਮੈਂ ਨਾ ਥੱਕ ਜੇ ਗਈ। ਕੱਲ੍ਹ ਮੈਂ ਢੂਹੀ ਨਹੀਂ ਨਾ ਸਿੱਧੀ ਹੋਈ। ਗੱਡੀ 'ਚੋਂ ਮੈਂ ਪਈ ਤਾਂ ਜ਼ਰੂਰ ਰਹੀ, ਅੱਖਾਂ ਨੂੰ ਤਾਂ ਆਰਾਮਦਾਰੀ ਜਿਹੀ ਰਹੀ ਵੀ ਅੱਖਾਂ ਤੋਂ ਤਾਂ ਨਹੀਂ ਮੈਨੂੰ ਐਵੇਂ ਜਿਹੀ ਦਿੱਕਤ ਹੋਈ, ਪਰ ਜਿਹੜੀ ਗੱਲ ਹੈ ਲੱਤਾਂ ਤਾਂ ਨਹੀਂ ਸਿੱਧੀਆਂ ਹੁੰਦੀਆਂ ਗੱਡੀ 'ਚ, ਸੀਟ ਤਾਂ ਮਾੜੀ ਜਿਹੀ ਹੁੰਦੀ ਹੈ।
ਹਾਂ। ਹਾਂ, ਉਹ ਵੀ ਜੇ ਝਾਕੀ ਆ ਤਾਂ ਵੀ ਘਮੇਰ ਚੜ ਜਾਂਦੀ, ਤਾਂ ਵੀ ਅੱਖਾਂ ਦੁਖਣ ਲੱਗ ਜਾਂਦੀਆਂ ਨੇ।
ਹੋਰ ਕੁਛ ਦਿਨ ਦੇ ਹੋਏ ਖਰਚੇ ਖੁਰਚੇ ਜੇ, ਫਿਰ ਮੈਂ ਰਾਤ ਨੂੰ ਪੈ ਕੇ ਸੋਚ ਦਿੰਦੀ ਹਾਂ, ਫਿਰ ਮੈਨੂੰ ਐਂ ਜੇ ਹੋਈ ਗਿਆ ਵੀ ਹਾਏ ਗੱਡੀ ਦਾ ਕਿੰਨਾ ਖਰਚਾ ਹੁੰਦਾ, ਵੀ ਹਜੇ ਅੱਗੇ ਜਾਣਾ ਹੈਗਾ, ਕੀ ਕੁਛ ਜਿਹਾ ਬਣੀ ਜਾਂਦਾ ਹੈ। ਤੇ ਮੈਨੇ ਤਾਂ ਖਰਚਿਆਂ ਦਾ ਸਭ ਲਾਇਆ, ਤੂੰ ਐਂ ਦੇਖ ਲੈ, 2000 ਤੋਂ ਲੈ ਕੇ 2500 ਦਾ ਗੱਡੀ ਤੇਲ ਖਾ ਜਾਂਦੀ ਹੈ ਇੱਕ ਗੇੜੇ ਦਾ। ਹੁਣ ਤੱਕ ਦੋ ਗੇੜੇ ਲੱਗ ਗਏ, ਯਾਨੀ ਕਿ 5000 ਰੁਪਇਆ ਤੇਲ 'ਚ ਗਿਆ। ਉੱਥੇ ਮੈਂ ਸੋਚਦੀ ਹਾਂ ਵੀ ਜੇ ਕਿਤੇ ਲਾ ਲਵੇ ਬੱਸ ਬੁੱਸ ਤੇ ਜਾਂਦੇ ਹੁੰਦੇ ਤਾਂ ਫਿਰ ਕਿਰਾਇਆ ਹੀ ਨਾ ਲੱਗਦਾ,
ਹੋਰ।
ਤਾਂ ਫ੍ਰੀ 'ਚ ਪਹੁੰਚ ਜਾਇਆ ਕਰਦੇ। ਹਜੇ ਉਦੋਂ ਅੱਗੇ ਜਾਣਾ, ਮੈਨੂੰ ਲੱਗਦਾ ਵੀ ਉਹਦੇ ਲਾ ਲੈ ਉਸ ਤੋਂ ਵੀ ਜ਼ਿਆਦਾ ਹੋ ਜੂ। ਬਸ ਫਿਰ ਐਵੇਂ ਮੇਰੇ ਖਰਚੇ ਖੁਰਚੇ ਚੱਲਦੇ ਰਹੇ ਦਿਮਾਗ 'ਚ। ਮੈਂ ਸੋਚਿਆ ਇਦੋਂ ਅੱਗੇ ਜਾਣ ਦਾ 3500 4000 ਲੱਗ ਜੂ। ਮੈਂ ਸੋਚਿਆ ਮੈਂ 10,000 ਰੁਪਇਆ ਤਾਂ ਸਿੱਧਾ ਸਿੱਧਾ ਤੇਲ 'ਚ ਹੀ ਗਿਆ। ਫਿਰ ਮੇਰੇ ਦਿਮਾਗ 'ਚ ਐਵੇਂ ਆਉਣ ਲੱਗੀ ਚੀਜ਼, ਹਾਏ ਕਿਤੇ ਪਹਿਲਾਂ ਵਾਂਗੂ ਵਿੱਚ ਵਿਚਾਲੇ ਟਰੀਟਮੈਂਟ ਬੰਦ ਨਾ ਹੋ ਜਾਏ। ਤੇ ਪਰ ਚਲ ਕੋਈ ਨਹੀਂ, ਜਿਹੜਾ ਕੁਛ ਲਿਖਿਆ ਹੋਊਗਾ ਉਹੀ ਹੋਊਗਾ। ਤੇ ਬਾਕੀ ਮੈਨੂੰ ਤਾਂ ਕੋਈ ਥਕਾਵਟ ਨਹੀਂ, ਮੈਂ ਤਾਂ ਪੈਂਦੀ ਸਾਰ ਆਏ ਹਾਏ ਇਹੀ ਜਿਹੀ ਨੀਂਦ ਆਈ, ਜਿਹੀ ਜਿਹੀ ਨੀਂਦ ਮੈਨੂੰ ਨੀਂਦ ਦੀ ਗੋਲੀ ਲੈ ਕੇ ਆਉਂਦੀ ਹੁੰਦੀ ਹੈ। ਮੈਂ ਤਾਂ ਇੰਨੀ ਥੱਕੀ ਹੋਈ, ਆਏ ਹਾਏ ਜਿੰਨਾ ਮਰਜ਼ੀ ਪਈ ਰਹੀ, ਲੱਤਾਂ ਆਈਂ ਮੁੜੀਆਂ ਰਹੀਆਂ ਮੇਰੀਆਂ ਤਾਂ। ਜਦੋਂ ਲੱਤਾਂ ਰਜਾਈ ਚ ਐਂ ਸਿੱਧੀਆਂ ਜਿਹੀਆਂ ਹੋਈਆਂ, ਆਏ ਹਾਏ ਮੈਨੂੰ ਤਾਂ ਸੌਂ ਕੇ ਮਜ਼ਾ ਆ ਗਿਆ। ਮੈਂ ਸੋਚਿਆ ਸਵੇਰੇ 9 ਵਜੇ ਦੇ ਨਾਲ ਤਾਂ ਵੀਡੀਓ ਪਾਉਣੀ ਹੁੰਦੀ ਹੈ ਮੈਨੇ YouTube ਤੇ ਸ਼ਾਰਟ, ਮੈਂ ਕਿਹਾ ਹਾਏ, 8:45 ਤਾਂ ਵੱਜ ਗਏ, ਮੈਨੂੰ ਤਾਂ ਮੇਰੀ ਮਾਂ ਨੇ ਵੀ ਨਹੀਂ ਉਠਾਇਆ। ਜਦੋਂ ਬੋਲਿਆ ਮੇਰਾ ਭਰਾ ਕਿ ਸੌਂ ਜਾਓ, ਸੌਂ ਜਾਓ, ਲੈ ਲਓ ਰਜਾਈ ਬਈ ਮੂੰਹ ਤੇ, ਹਜੇ ਤਾਂ ਹਨੇਰਾ ਪਿਆ। ਜਦ ਮੈਂ ਦੇਖਿਆ ਤਾਂ ਸੂਰਜ ਚੜ੍ਹ ਰਿਹਾ। ਚੱਲ ਬਸ ਹੁਣ ਕਰਦੇ ਹਾਂ ਆਪਾਂ ਕੋਈ ਛੋਟੇ ਮੋਟੇ ਜਿਹੇ ਕੰਮ ਬਾਹਰ ਜਾ ਕੇ।
ਉਹ ਮਮਤਾ ਹਨਾ ਪਤਾ ਨਹੀਂ ਕਾਹਦੇ ਨਾਲ ਹੁਣ ਸੈੱਟ ਲੱਗਦਾ ਨਾ, ਨੀਂਦ ਤਾਂ ਵਧੀਆ ਆਉਣ ਲੱਗ ਗਈ ਤੈਨੂੰ।
ਹਾਂ। ਨੀਂਦ ਤਾਂ ਮੰਮੀ ਐ ਵਧੀਆ ਹੋਣ ਲੱਗੀ, ਤੈਨੂੰ ਮੈਂ ਦੱਸਦੀ ਹਾਂ, ਨੀਂਦ ਦਾ ਕੋਈ ਬਾਹਲਾ ਨਹੀਂ ਸੋਚਿਆ ਕਰਦੇ ਵੀ ਕੁਝ ਖਾਣ ਪੀਣ ਨਾਲ ਜਾਂ ਕਿਵੇਂ।
ਪਹਿਲਾਂ ਹੂੰ ਹੂੰ
ਨੀਂਦ ਪਤਾ ਕਿਵੇਂ ਆਉਣ ਲੱਗੀ? ਕਿਉਂਕਿ ਮੈਂ ਸਾਰਾ ਦਿਨ ਫੋਨ 'ਤੇ ਕੰਮ ਹੁੰਦਾ, ਫੋਨ 'ਤੇ ਲੱਗੀ ਰਹਿੰਦੀ ਹਾਂ ਅਤੇ ਉਹਦੇ ਨਾਲ ਨਿਗਾਹ 'ਤੇ ਅਸਰ ਪੈਂਦਾ ਅਤੇ ਕਿਤੇ ਨਾ ਕਿਤੇ ਦਿਮਾਗ 'ਤੇ ਵੀ ਅਸਰ ਪੈਂਦਾ ਹੈਗਾ।
ਹਾਂ,
ਅਤੇ ਉਹ ਜਦੋਂ ਮੈਂ ਰਾਤ ਤੱਕ ਇੰਨੀ ਜ਼ਿਆਦਾ ਥੱਕ ਜਾਂਦੀ ਹਾਂ, ਜਦੋਂ ਆਪਾਂ ਫੋਨ ਸਾਈਡ ਕਰਦੇ ਹਾਂ ਤਾਂ ਉਸ ਟਾਈਮ ਬੰਦੇ ਦੀਆਂ ਅੱਖਾਂ ਮੱਲੋ ਮੱਲੀ ਬੰਦ ਹੁੰਦੀਆਂ ਨੇ ਅਤੇ ਨੀਂਦ ਵੱਧ ਆਉਂਦੀ ਹੈ। ਜੇ ਤੂੰ ਕਦੇ ਵੀ ਦੇਖੀ, ਜਿਹਦੀ ਨਿਗਾਹ ਘਟਣ ਲੱਗ ਜੇ ਉਹਨੂੰ ਨੀਂਦ ਵੱਧ ਜਾਂਦੀ।
ਵੱਧ ਆ ਜਾਂਦੀ ਹੈ, ਹਾਂ।
ਹਾਂ, ਉਹਨੂੰ ਨੀਂਦ ਵੱਧ ਜਾਂਦੀ ਹੈ, ਉਹਦਾ ਨਾ ਦਿਮਾਗ ਜਿਹਾ ਮਤਲਬ ਸੁੰਨ ਰਹਿਣ ਲੱਗ ਜਾਂਦਾ।
ਹੂੰ ਹੂੰ।
ਬੰਦਾ ਕਿਤੇ ਵੀ ਪੈ ਜਾਊਗਾ, ਉਹਨੂੰ ਉੱਥੇ ਹੀ ਨੀਂਦ ਆ ਜਾਊ। ਪਹਿਲਾਂ ਤਾਂ ਤੂੰ ਮੈਨੂੰ ਸਭ ਤੋਂ ਪਹਿਲੀ ਗੱਲ ਇਹ ਦੱਸ ਵੀ ਜਦੋਂ ਮੈਂ ਬਿਮਾਰ, ਤੂੰ ਮੇਰਾ ਪਤਾ ਕਿਉਂ ਨਹੀਂ ਲੈਣ ਆਇਆ?
ਮੈਂ ਆਇਆ ਤੀ ਚੰਡੀਗੜ੍ਹ।
ਚੰਡੀਗੜ੍ਹ, ਚੰਡੀਗੜ੍ਹ, ਚੰਡੀਗੜ੍ਹ ਜਾਊਗੀ। ਤੂੰ ਮੈਨੂੰ ਇੱਕ ਗੱਲ ਦੱਸ, ਆਪਰੇਸ਼ਨ ਤੋਂ ਡਰ ਲੱਗਦਾ ਤੈਨੂੰ?
ਨਹੀਂ, ਸੂਈ ਨਹੀਂ ਲੱਗਦੀ ਪਰ ਮੇਰੇ।
ਹਾਂ, ਤੇ ਸੂਈ ਵੀ ਨਹੀਂ ਲੱਗਦੀ ਯਾਰ। ਮੈਂ ਤੈਨੂੰ ਇੱਕ ਚੀਜ਼ ਹੋਰ ਦੱਸਦੀ ਹਾਂ,
ਉਧਰ ਹੋ ਜਾਓ, ਮੈਨੂੰ ਆਹ ਦੇਖਣ ਦੋ।
ਇੰਨੀਆਂ ਛੁੱਟੀਆਂ ਵੱਜਣਗੀਆਂ ਸਕੂਲ ਦੀਆਂ, ਇੰਨੀਆਂ ਛੁੱਟੀਆਂ, ਮਜ਼ਾ ਆ ਜਾਊਗਾ। ਦੇਖ ਮੇਰੀ ਗੱਲਾਂ 'ਚ ਟੋਏ ਪੈਣੇ ਨੇ, ਇੱਧਰ ਇੱਕ ਪੈਂਦਾ, ਇੱਧਰ ਪੈਂਦਾ ਨਹੀਂ। ਤੇਰੇ ਕੋਲ ਵੀ ਹੈਗਾ ਇਹ ਜਿਹਾ ਟੈਡੀ?
ਨਹੀਂ ਹੈਗਾ।
ਹੈ ਨੀ ਗਾ?
ਨਹੀਂ।
ਮੈਂ ਹੁਣ ਸੋਚ ਰਹੀ ਹਾਂ ਵੀ ਮੈਂ ਆਪਦੇ ਘਰੇ ਜਾਵਾਂ। ਜਾਵਾਂ ਉਹ?
ਜਾਓ।
ਕਿਹੜਾ ਭਲਾ ਨਹੀਂ ਮੇਰਾ ਘਰ ਦੱਸ ਜੇ ਨਾ ਪੱਕਾ।
ਆ ਵਾਲਾ।
ਕਿਹੜੇ ਵਾਲਾ?
ਜੀ ਤੇ ਤੁਸੀਂ ਬੈਠੇ ਹੋ।
ਇਹ ਸਾਡਾ ਘਰ ਥੋੜੂ ਹੈ, ਇਹ ਨਹੀਂ ਹੈਗਾ ਸਾਡਾ ਘਰ। ਚੱਲ ਜੇ ਤੂੰ ਇੰਨਾ ਪੱਕਾ, ਆਪਣੀ ਗਲੀ 'ਚ ਦੱਸ ਮੇਰਾ ਘਰ ਕਿਹੜਾ ਹੈ? ਦੱਸ।
ਮੇਰਾ ਘਰ ਹੈ, ਮੇਰਾ ਘਰ ਆ, ਮੇਰਾ ਘਰ ਸੋਡਾ, ਠੀਕ ਹੈ।
ਪਤਾ ਹਾਂ ਤੁਹਾਡੇ, ਮੈਂ ਪਤਾ ਕਿਹੜੇ ਘਰ 'ਚ ਜਾਣਾ, ਜਿਹੜੇ ਘਰ 'ਚ ਸਟੋਰ ਹੈ ਉਹ ਤੁਹਾਡੇ ਹੈ। ਹੁਣ ਮੈਂ ਤਾਂ ਚੱਲੀ ਫਿਰ ਤੁਹਾਡੇ ਵਾਲੀ। ਸਾਡੇ ਤਾਂ ਸਟੋਰ ਹੀ ਨਹੀਂ ਹੈਗਾ, ਸਾਡਾ ਤਾਂ ਆਹੀ ਕਮਰਾ ਬੈਠਣ ਵਾਲਾ, ਇਹੀ ਸਾਡਾ ਸਟੋਰ ਹੈ, ਸਾਰਾ ਕੁਛ ਇਹੀ ਹੈ। ਹੁਣ ਮੈਂ ਤਾਂ ਤੁਹਾਡੇ ਨਵੇਂ ਘਰ 'ਚ ਜਾਊਂ ਜਿਹ 'ਚ ਸਟੋਰ ਹੈ।
ਇੱਕ ਮੇਰਾ ਕਦੇ ਕਦੇ ਜੀ ਕਰਦਾ ਵੀ ਮੈਂ ਤੁਹਾਡੀ ਗੱਡੀ ਚੱਕ ਲਿਆਵਾਂ ਰਾਤ ਨੂੰ। ਕਦੋਂ ਆਉਂਦਾ ਤੇਰਾ ਪਾਪਾ? ਤੁਹਾਡੀ ਗੱਡੀ ਘਰੇ ਹੁੰਦੀ ਹੈ?
ਨਹੀਂ।
ਕਿੱਥੇ ਹੁੰਦੀ ਹੈ?
ਚੰਡੀਗੜ੍ਹ ਖੜੀ ਹੁੰਦੀ ਹੈ।
ਚੰਡੀਗੜ੍ਹ?
ਹੋਰ।
ਚੰਡੀਗੜ੍ਹ ਕੌਣ ਲੈ ਗਿਆ?
ਮੇਰੇ ਪਾਪਾ।
ਇਹ ਝੂਠ ਬੋਲਦਾ, ਕਿੱਡਾ ਖਰਾਬ ਹੈ।
ਕੱਲ ਮੈਂ ਚੰਡੀਗੜ੍ਹ ਜਾਊਂਗਾ।
ਮੈਂ ਅੱਜ ਰਾਤ ਨੂੰ ਦੇਖੀ ਤੂੰ, ਸਿਰ ਤੇ ਚੱਕ ਕੇ ਲਿਆਉਂ ਗੱਡੀ।
ਉਹ
ਤੁਹਾਡੀ ਤਾਂ ਛੋਟੀ ਜਿਹੀ ਗੱਡੀ ਹੈ ਨਾ, ਮੈਂ ਸਿਰ ਤੇ ਹੀ ਚੱਕ ਲਿਆਉਂਗੀ ਉਹਨੂੰ ਤਾਂ।
ਵੱਡੀ ਆ ਸਾਡੀ ਗੱਡੀ।
ਹਾਂ, ਚੱਲ ਕੋਈ ਨਹੀਂ, ਮੈਂ ਤਾਂ ਧੱਕਾ ਲਾ ਕੇ ਤੂੰ ਦੇਖੀ ਤਾਂ ਸਹੀ ਰਾਤ ਨੂੰ ਕੀ ਕੁਛ ਕਰਕੇ ਮੈਂ ਉਹਨੂੰ ਚੱਕ ਕੇ ਲਿਆਉਂਗੀ। ਨਾਲੇ ਮੈਂ ਜੇ ਮੈਨੂੰ ਵਧੀਆ ਲੱਗਿਆ ਸੋਹਣਾ ਤੁਹਾਡਾ ਸਟੋਰ ਚੱਕ ਕੇ ਲਿਆਊਂ।
ਸਟੋਰ ਤੇ ਟੁੱਟੇ ਵੀ ਨਹੀਂ ਸਕਦਾ।
ਟੁੱਟ ਜੂ, ਮੈਂ ਤਾਂ ਐਵੇਂ ਤੋੜ ਦਿੰਦੀ ਹਾਂ ਜਿਵੇਂ ਮੈਨੇ ਐਂ ਉਂਗਲ ਲਾਈ, ਹਾਂ ਖੁੰਡ ਜੂ ਸਟੋਰ ਆਪਣੇ ਆਪ ਹੀ ਸਟੋਰ ਸਾਡੇ ਘਰੇ ਤੁਰ ਪੂਆ। ਐਵੇਂ ਕਰ ਦਿੰਦੀ ਹੁੰਦੀ ਮੈਂ, ਮੇਰੇ ਕੋਲ ਇੱਕ ਸ਼ਕਤੀ ਹੈ, ਉਵੇਂ ਸ਼ਕਤੀ ਬਸ ਹੈ ਜਦੋਂ ਰਾਤ ਨੂੰ ਚੋਰੀ ਕਰਨੀ ਹੁੰਦੀ ਆ ਉਦੋਂ ਹੀ ਲੱਗਦੀ ਆ। ਮੈਂ ਉਂਗਲ ਲਾਈ ਤੁਹਾਡੇ ਸਟੋਰ 'ਤੇ, ਤੁਸੀਂ ਸੁੱਤੇ ਰਹੋਗੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਤੁਹਾਡਾ ਸਟੋਰ ਆਪ ਹੀ ਤੁਰ ਪੂਗਾ।
ਕਿੱਥੇ ਲੱਗੂਗਾ? ਝੂਠ।
ਸਾਡੇ ਘਰੇ ਆਜੂ, ਸਾਡੇ ਘਰੇ ਆਜੂ, ਸਾਡੇ ਘਰੇ ਆ ਕੇ ਐਂ ਲੱਗ ਜੂ ਤੁਹਾਡਾ ਸਟੋਰ ਪੂਰਾ ਸਹੀ। ਐਵੇਂ ਤੁਹਾਡੀ ਗੱਡੀ ਦੇਖੀ ਤੂੰ, ਜਦੋਂ ਮੈਨੇ ਐਂ ਇੱਕ ਉਂਗਲ ਲਾਤੀ, ਬਸ ਐਂ ਕਰੂੰਗੀ ਤੁਹਾਡੀ ਗੱਡੀ ਨੂੰ ਐਂ, ਤੁਹਾਡੀ ਗੱਡੀ ਆਪਣੇ ਆਪ ਹੀ ਉੱਡ ਕੇ ਸਾਡੇ ਘਰੇ ਆ ਜੂਗੀ। ਤੁਸੀਂ ਸੁੱਤੀ ਰਹੋਗੇ, ਤੁਹਾਨੂੰ ਪਤਾ ਵੀ ਨਹੀਂ ਲੱਗੂਗਾ।
ਅੱਛਾ। ਦੋ
ਦੇਖੀ ਤੂੰ, ਦੇਖੀ ਰਾਤ ਨੂੰ ਤੇ ਬਸ ਪਤਾ ਹੀ ਤੂੰ ਕੀ ਕਰਨਾ ਹੈ? ਤੂੰ ਨਾ ਆਪਣੀ ਮਾਂ ਨੂੰ ਦੱਸਣੀ ਹੈ ਇਹ ਗੱਲ, ਨਾ ਆਪਣੇ ਪਾਪਾ, ਨਾ ਪਾਪਾ ਨੂੰ ਦੱਸਣੀ ਹੈ, ਬਸ ਕਿਸੇ ਨੂੰ।
ਮੈਂ ਤਾਂ ਦੱਸੂਗਾ ਮਾਂ ਨੂੰ। ਮੈਂ ਤਾਂ ਦੱਸੂਗਾ।
ਕਿਉਂ ਦੱਸੇਗਾ?
ਤੂੰ ਦੱਸਿਆ ਕਰਦੇ ਗੱਡੀ ਲੈ ਕੇ ਜਾਊਂਗਾ, ਤੂੰ ਲੈ ਕੇ ਜਾਊਂਗਾ।
ਨਹੀਂ, ਬਸ ਤੂੰ ਕਿਸੇ ਨੂੰ ਦੱਸੀ ਨਾ। ਜੇ ਤੂੰ ਦੱਸੂਗਾ ਫਿਰ ਤਾਂ ਮੇਰੀ ਸ਼ਕਤੀ ਕੰਮ ਨਹੀਂ ਕਰਨੀ।
ਮੈਂ ਤਾਂ ਦੱਸੂਗਾ।
ਲੈ, ਕਿਉਂ ਦੱਸੇਗਾ? ਤੂੰ ਸਾਡੇ ਘਰੇ ਆ ਜਾਇਆ ਕਰੀਂ, ਤੁਹਾਡਾ ਸਟੋਰ ਦਿਖਿਆ ਕਰੂਗਾ ਤੈਨੂੰ। ਤੂੰ ਦੇਖਣ ਆ ਜਾਇਆ ਕਰੀਂ ਸਾਡੇ ਘਰੇ ਆਪਦਾ ਸਟੋਰ, ਆਪਦੀ ਗੱਡੀ ਵੀ ਮੈਂ ਤੈਨੂੰ ਦੇਖਣ ਦੇ ਦਿਆ ਕਰੂੰਗੀ, ਠੀਕ ਹੈ?
ਕਿਹੜੀ ਗੱਡੀ?
ਤੁਹਾਡੇ ਵਾਲੀ ਜਿਹੜੀ ਮਤਲਬ, ਹਾਂ, ਜਿਹੜੀ ਮਤਲਬ ਅੱਜ ਰਾਤ ਨੂੰ ਮੈਂ ਚੱਕ ਕੇ ਲਿਆਊਂ।
ਵੱਡੀ।
ਉਹ ਗੱਡੀ ਮੈਂ ਤੈਨੂੰ ਦੇਖਣ ਦੇ ਦਿਆ ਕਰੂੰ, ਤੂੰ ਦੇਖ ਲਿਆ ਕਰੀਂ ਡੇਲੀ।
ਨਹੀਂ, ਮੈਂ ਦੱਸੂਗਾ।
ਬਸ ਤੈਨੂੰ ਇਹ ਗੱਲ ਕਿਸੇ ਨੂੰ ਵੀ ਦੱਸਣੀ ਨਹੀਂ ਹੈਗੀ।
ਦੱਸੂਗਾ।
ਕੀ ਕਹੇਂਗਾ?
ਨਹੀਂ, ਇਹਨਾਂ ਨੇ ਗੱਡੀ ਚੁਰਾ ਲਈ।
ਹੂੰ।
ਇਹਨਾਂ ਨੇ ਗੱਡੀ ਚੁਰਾ ਲਈ।
ਕਿੰਨੇ?
ਇਹਨਾਂ ਨੇ ਮੰਨਦਾ ਹੋਰੀ ਐ ਕਹੂੰਗਾ।
ਮੇਰਾ ਨਾਮ ਨਹੀਂ।
ਮਮਤਾ।
ਮੇਰਾ ਨਾਮ ਨਾ ਲਈ। ਫਿਰ ਤਾਂ ਮੇਰਾ ਜਾਦੂ ਨਹੀਂ ਚੱਲਣਾ, ਤੂੰ ਦੀਦੀ ਕਹਿ ਦੀ।
ਦੀਦਾ।
ਹੋਰ ਬਈ, ਤੁਸੀਂ ਕਿਹੜਾ ਕਹਿੰਦੇ ਹੋ ਵੀ ਆ ਜਾਓ?
ਨਾ, ਅਸੀਂ ਨੀ ਕਹਿੰਦੇ ਕਿਸੇ ਨੂੰ।
ਹੋਰ।
ਹੋਰ ਤਾਂ ਹੀ ਤਾਂ ਬਾਈ ਫਿਰ ਅਸੀਂ ਚੁੱਪ ਹੋ ਜਾਂਦੇ ਆ।
ਇਹ ਤਾਂ ਕਹਿੰਦੀ ਤੀ ਸੰਦੀਪ ਆ ਜਾਊਗਾ, ਕਹਿੰਦੀ ਫਿਰ ਲੈ ਜਾਊਗਾ।
ਤੁਸੀਂ ਮੈਨੂੰ ਕਿਹਾ ਹੀ ਨਹੀਂ ਵੀ ਹਾਂ ਭੇਜ ਦੇ।
ਕਿਹਾ ਤਾਂ ਹੈਗਾ ਤੀ ਵੀ ਕੋਈ ਨਾ, ਜਦੋਂ ਜਦੋਂ ਆ ਗਿਆ ਉਹਦੀ ਭੇਜਦੀ ਮੈਂ ਕਿਹਾ।
ਕਦੋਂ ਕਿਹਾ? ਹੂੰ। ਹੁਣ ਰੁੱਤ ਸੋਹਣੀ ਆ, ਹੁਣ ਆ ਜਾਓ, ਹੁਣ ਆਉਣਾ।
ਫਿਰ ਉਹੀ ਫਿਰ ਅਸੀਂ ਤਾਂ ਇਹੀ ਡਰ ਗਏ, ਫਿਰ ਮੈਂ ਕਿਹਾ ਕਿਤੇ ਐਂ ਕਹਿ ਦੂਗੀ ਵੀ ਮਾਸੀ ਵੀ ਰੋਟੀਆਂ ਜ਼ਿਆਦਾ।
ਹੋਰ ਮੈਂ ਕਿਹਾ ਮਮਤਾ ਤਾਂ ਰੱਜਣੀ ਹੋਈ ਨਹੀਂ।
ਮੈਂ ਤਾਂ ਰੋਟੀ ਜ਼ਿਆਦਾ ਖਾਂਦੀ ਆ।
ਮੈਂ ਕਿਹਾ ਉਹਦੀ ਮਾਂ ਤਾਂ ਭਾਵੇਂ ਰੱਜ ਜੇ, ਮਮਤਾ ਨਹੀਂ ਰੱਜਣੀ। ਮੈਥੋਂ ਲੱਤ ਨਾਲ ਖੜ ਕੇ ਪੱਕਦੀਆਂ ਨਹੀਂ, ਫਿਰ ਪਕਾਊ ਕੌਣ? ਮੈਂ ਕਿਹਾ ਉਹ ਕਹੂ ਮੈਥੋਂ ਨਹੀਂ ਪੱਕਦੀਆਂ, ਮੈਂ ਤਾਂ ਆਪ ਨਹੀਂ ਖਾਂਦੀ, ਮੈਂ ਤਾਂ ਖਾਂਦੀ ਆ, ਮੈਂ ਨਹੀਂ ਉੱਠ ਕੇ ਪਕਾਉਂਦੀ ਪਕਾਉਂਦੀ।
ਉਦਣ ਤਾਂ ਆਉਂਦੇ ਜਾਂਦੇ ਮੀਂਹ ਨਹੀਂ ਪੈਣੋਂ ਹਟਿਆ।
ਹੂੰ।
ਕੱਲ ਹਵਾ, ਆਏ ਹਾਏ, ਇੰਨੀ ਹਵਾ ਚੱਲੇ।
ਹਾਏ, ਜੇ ਤੂੰ ਕੱਲੀ ਬਾਹਰ ਨਿਕਲ ਜਾਂਦੀ, ਤੂੰ ਤਾਂ ਉੱਡ ਜਾਂਦੀ।
ਤਾਂ ਹੀ ਤਾਂ ਇਹ ਤਾਂ ਕਹਿੰਦੀ ਬਸ ਮੈਨੂੰ ਤਾਂ ਛੱਡ ਕੇ ਜਾਈ ਨਾ ਤੂੰ।
ਮੈਨੂੰ ਤਾਂ ਦੋ ਚਾਰ ਜਣੇ ਫੜਨ ਵਾਲੇ ਨਾਲ ਹੀ ਹੁੰਦੇ ਨੇ।
ਤਾਈ ਤਾਂ ਕਹਿੰਦੀ ਆ, ਤੂੰ ਤਾਂ ਉੱਡ ਜਾਂਦੀ, ਫਿਰ ਤੇਰਾ ਕੀ ਬਣਦਾ?
ਹੋਰ ਜ਼ੋਰ ਕਰਕੇ ਤਾਂ ਲੱਗਦੀ ਹੈ ਜ਼ਿਆਦੇ ਹੈ।
ਬਹੁਤ ਜ਼ਿਆਦੇ ਹਵਾ ਚੱਲ ਰਹੀ। ਉੱਥੇ ਜਾ ਕੇ ਕਹਿੰਦੇ ਵੀ 3 ਘੰਟੇ ਵੀ ਮਤਲਬ ਵੇਟ ਕਰਨਾ ਪਊਗਾ, ਹਜੇ 3 ਘੰਟਿਆਂ ਬਾਅਦ ਚ ਵਾਰੀ ਆਊ।
ਅੱਛਾ।
ਲਾਤੀ ਬਈ ਉਹਨੇ ਤਾਂ ਕੁਲਦੀਪ ਨੇ ਉੱਥੇ ਸਾਂਝੀ ਚ ਗੱਡੀ।
ਹੂੰ।
ਹਾਏ ਹਾਏ, ਉਹਦੀ ਤਾਂ ਟਾਕੇ ਖੋਲੀ, ਹਵਾ ਤਾਂ ਐ ਆਵੇ ਜਮਾਂ ਕਾਂਬਾ ਚੜੇ। ਮੈਂ ਤਾਂ ਨਾ ਕੋਟੀ ਕੁੱਟੀ ਪਾ ਕੇ ਗਈ ਨਾ ਕੁਛ ਹੋਰ।
ਤੂੰ ਤਾਂ ਟੌਰ ਕੱਢ ਕੇ ਗਈ ਤੀ ਫਿਰ, ਸ਼ਕੀਨਣ ਬੀਬੀ ਬਣ ਕੇ। ਤੈਨੂੰ ਕੋਟੀ ਕਿੱਥੇ ਪਾਉਣੀ ਆ?
ਨਹੀਂ ਨਹੀਂ,
ਫਿਰ ਤੈਨੂੰ ਗਰਮੀ ਆ ਜਾਂਦੀ ਜੇ ਤੂੰ ਕੋਟੀ ਪਾ ਲੈਂਦੀ।
ਉਹ ਨਹੀਂ, ਮੇਰੀ ਗੱਲ ਤਾਂ ਸੁਣ।
ਆਏ ਤਾਂ ਜਾਕਟ ਪਾ ਕੇ ਗਈ ਤੀ, ਫਿਰ ਲਹਾ ਦਿੰਦੇ ਨੇ ਉੱਥੇ ਬਟਨ ਵਾਲੀ ਕੋਈ ਚੀਜ਼ ਪਾਉਣ ਨੀ ਨਾ ਦਿੰਦੇ।
ਉੱਥੇ ਲਹਾ ਦਿੰਦੇ ਨੇ ਉੱਪਰ ਦੀ। ਮੈਨੂੰ ਐ ਸੀ ਵੀ ਚੱਲ ਜਾਣ ਤਾਂ ਗੱਡੀ 'ਚ ਹੈ, ਧੁੱਪ ਹੈ, ਤੇ ਕੋਟੀ ਮੇਰੇ ਲਈ ਕੋਈ ਹੈ ਨਹੀਂ ਸੀ ਚੱਜ ਦੀ। ਔਰ ਜਿੱਪ ਜੀ ਡੇ ਜੇ ਜਾਂ ਬਟਨ ਉਹ ਖੋਲਣੇ ਕੱਢਣੀ ਸੌਖੇ ਹੁੰਦੇ, ਜਿਹੜੀ ਐ ਉੱਤੋਂ ਦੀ ਚੱਕ ਕੇ ਕੱਢਣੀ ਪੈਂਦੀ ਹੈ, ਉਹ ਤਾਂ ਫਿਰ ਸਾਰੇ ਵਾਲ ਬੂਲ ਖਿੱਲਰ ਜਾਂਦੇ ਨੇ, ਕੱਢਣੀ ਔਖੀ ਲੱਗ।
ਹੂੰ। ਉਹਦਾ ਕੰਨਾਂ ਕੁੰਨਾਂ ਚੋਂ ਸਭ ਕੁਛ ਲਹਾ ਦਿੰਦੇ ਨੇ।
ਹਾਂ, ਉਹ ਤਾਂ ਵੈਸੇ ਮੈਂ ਤਾਂ ਹੁਣ ਕੱਢੇ ਰੱਖਿਆ, ਮੈਂ ਤਾਂ ਜਦੋਂ ਪਹਿਲਾਂ ਨਹੀਂ ਹੋਈ ਸੀ ਉਦੋਂ, ਮੈਂ ਤਾਂ ਹੁਣ ਅੱਗੇ ਵੀ ਬਸ ਹੁਣ ਤਾਂ ਕੱਢਦਾ ਹੁੰਦਾ, ਦੇਖੋ ਕਦੋਂ ਪੈਂਦਾ।
ਘਰੀ ਕੱਢ ਕੇ ਵਗ ਗਈ ਤੂੰ ਤਾਂ। ਹੋਰ।
ਚਲੋ ਠੀਕ ਹੋ ਜਾ, ਸਭ ਕੁਛ ਪੈ ਜੂ।
ਹਾਂ, ਉਹੀ ਤਾਂ ਕਹਿੰਦੀ ਆ ਵੀ ਠੀਕ ਹੋਣਾ ਜ਼ਰੂਰੀ ਹੈ, ਠੀਕ ਹੋ ਸਭ ਪੈ ਜਾਣਗੇ।
ਹੂੰ।
ਇਹ ਤਾਂ ਹੈ ਹੀ ਖਬਰ ਤੇਰਾ ਹੁਣੇ ਦੁੱਖ ਟੁੱਟਣਾ ਹੋਵੇ, ਹੁਣ ਸੈਂਤ ਆਈ ਹੋਵੇ ਤੇਰੇ ਦੁੱਖ ਦੀ।
ਹਾਂ, ਹੋਰ।
ਹੁਣ ਮਿਆਦ ਖਤਮ ਹੋ ਗਈ ਤੇਰੇ ਦੁੱਖ ਦੀ।
ਬਿਮਾਰ ਬੰਦੇ।
ਐਂ ਲੱਗਦਾ ਹੈਗਾ। ਹੋਰ ਮੈਂ ਕਿਹਾ ਕਿਸੇ ਭੈਣ ਭਾਈ ਦੀ ਦੁਆ ਤਾਂ ਲੱਗੂ ਹੈਗੀ। ਹਾਂ।
ਸਹੀ ਗੱਲ ਹੈ, ਚੰਗਾ ਟਾਈਮ ਸ਼ੁਰੂ ਹੋਣ ਵਾਲਾ।
ਹਾਂ, ਤੇਰੀ ਰਾਸ਼ੀ ਕੀ ਹੈ?
ਕੁੰਭ।
ਹੋਰ
ਕੁੰਭ ਹੈ।
ਹਾਂ।
ਫੇਰ ਆਪਾਂ ਘੁੰਮਣ ਚੱਲਾਂਗੇ।
ਅੱਛਾ।
ਮਾਸੀ, ਫਿਰ ਘੁਮਾ ਕੇ ਲਿਆਉਂ ਤੈਨੂੰ।
ਇੱਧਰ ਹੀ ਹੈ। ਹੈਂ?
ਹਾਂ।
ਕੀ?
ਫਿਰ ਘੁੰਮ ਕੇ ਆਵਾਂਗੇ।
ਚੰਗਾ, ਕਿੱਥੇ ਲੈ ਕੇ ਚੱਲੇਂਗੀ?
ਐ ਐਂ ਕਹਿੰਦੀ ਆ, ਫਿਰ ਤੂੰ ਘੁਮਾ ਕੇ ਲਈ ਮੈਨੂੰ।
ਨਾ, ਉਹ ਹੁਣ ਤਾਂ ਤੂੰ ਉਲਟ ਬੋਲਦੀ ਆ, ਹੁਣ ਤਾਂ ਤੂੰ ਕਹਿੰਦੀ ਮੈਂ ਘੁਮਾ ਕੇ ਲਿਆਉਂ ਤੈਨੂੰ, ਲੈ ਮੁੱਕਰ ਗਈ ਹੁਣ।
ਐਂ ਕਹਿ ਰਹੀ ਸੀ ਮੈਂ ਕਿਹਾ ਤੂੰ ਘੁਮਾ ਕੇ ਲਈ ਮੈਨੂੰ।
ਨਾ ਨਾ, ਹੁਣ ਤਾਂ ਤੂੰ ਪਹਿਲਾਂ ਤੂੰ ਕਹਿ ਵੀ ਮੈਂ ਘੁਮਾ ਕੇ ਲਿਆਊਂ, ਹੁਣ ਤੂੰ ਮੈਨੂੰ ਘੁਮਾ ਕੇ ਲਈ।
ਚੱਲ ਮੈਂ ਘੁਮਾ ਲਿਆਉਂ ਤੈਨੂੰ।
ਹੋਰ।
ਦੱਸ ਕਿੱਥੇ ਘੁੰਮਣਾ ਹੈ?
ਜਿੱਥੇ ਮਰਜ਼ੀ ਲੈ ਚੱਲ।
ਦੱਸ ਫਿਰ ਤੈਨੂੰ ਮੈਂ ਉੱਥੇ ਘੁਮਾ ਲਿਆਉਂਗੀ ਜਿੱਥੇ ਘੁੰਮਣਾ ਹੈ।
ਅਸੀਂ ਸਲਾਹ ਬਣਾਏ ਤੇ ਵੀ ਅੰਮ੍ਰਿਤਸਰ ਚੱਲੀਏ, ਹਰਪ੍ਰੀਤ ਕਹਿੰਦਾ
ਹੂੰ।
ਹੂੰ।
ਮਾਸੀ ਜੇ ਤੂੰ ਜਾਏਂਗੀ ਮੇਰੀ ਮਾਂ ਨੂੰ ਵੀ ਲੈ ਜੀ। ਮੈਂ ਕਿਹਾ ਚੰਗਾ।
ਹਾਂ, ਫਿਰ ਕਦੋਂ ਦੀ ਸਲਾਹ?
ਦੇਖਦੇ ਹਾਂ ਬਾਬਾ ਕਦੋਂ ਬੁਲਾਉਂਦਾ ਹੈ।
ਦੇਖ ਲਓ, ਜੇ ਤਾਂ ਹੁਣ ਹੀ ਚੱਲਣਾ ਹੈਗਾ ਇੱਕ ਅੱਧੇ ਦਿਨ ਚ, ਫਿਰ ਤਾਂ ਅਸੀਂ ਜਾ ਰਹੇ ਹਾਂ, ਮੈਂ ਤੇ ਮੇਰੀ ਮੰਮੀ।
ਕਾਹਤੇ ਜਾ ਰਹੇ ਹੋ?
ਉਹੀ ਕਰਦੇ ਆ।
ਹਜੇ ਕਿੱਥੇ ਤਾਂ ਠੰਡ ਹੈਗੀ ਥੋੜੀ ਜਿਹੀ। ਮੜ ਜਾ।
ਕੁਛ ਹਜੇ ਤਾਂ ਟੈਸਟਾਂ ਦਾ ਚੱਲੀ ਜਾਂਦਾ, ਡਾਕਟਰਾਂ ਦੇ ਹੋਣਾ ਜਾਣਾ।
ਹਾਂ, ਕੁਛ ਇੱਧਰ ਮੜ ਜਾ।
ਮੇਰੇ ਕੋਲ ਤਾਂ ਹਜੇ ਜੇਬ ਨੀ ਮੇਰੀ ਆਖਿਆ ਕਰਦੀ, ਸਿੱਧੀ ਜੀ ਗੱਲ ਆ ਭੈਣੇ।
ਹੋਰ ਆ ਪੁੱਛ ਪਾਛ ਦੀ।
ਹਾਂ, ਜੇਬ ਤਾਂ ਸਾਡੇ ਵਾਲੀ ਬਹੁਤ, ਸਾਰੇ ਠੋਲੂ ਨਿਕਲ ਨਿਕਲ ਬਾਹਰ ਆ ਰਹੇ ਨੇ।
ਠੋਲੂਆ ਠੋਲੂਆ ਦੀ ਤਾਂ ਕੋਈ ਗੱਲ ਨਹੀਂ, ਉਹ ਤਾਂ ਡਿੱਗ ਜਾਂਦੇ ਹੁੰਦੇ ਨੇ।
ਹੋਰ ਸਹੀ ਗੱਲ ਹੈ, ਹਜੇ ਤਾਂ ਐਵੇਂ ਹੋ ਰਿਹਾ ਵੀ ਜਿੱਥੋਂ ਵੀ ਕਿਤੋਂ 2 ਰੁਪਈਏ ਲੱਗਦੇ ਨੇ ਵੀ ਜਿਹਨੂੰ ਬਚਾ ਕੇ ਚੱਲੋ, ਕਿਉਂਕਿ ਬਈ ਡਾਕਟਰਾਂ ਦਾ ਤਾਂ ਕੁਛ ਨਹੀਂ ਕਹਿ ਸਕਦੇ ਕਿੰਨੇ ਚ ਖਹਿੜਾ ਛੁੱਟਦਾ ਬੰਦੇ ਦਾ।
ਖੜ ਜਾ, ਹੁਣ ਮੈਂ ਉਹਨਾਂ ਨੂੰ ਕਹਿ ਰਹੀ ਹਾਂ ਤੁਸੀਂ ਮੁੰਡਾ ਲੱਭੋ ਨੀ, ਇਹਨੂੰ ਖੁੰਝੇ ਲਾਓ ਤੁਸੀਂ।
ਕਿਉਂ ਮੈਨੂੰ ਕਿਉਂ ਲਾਓ, ਮੈਨੂੰ ਕਿਉਂ ਲਾਓ ਖੁੰਝੇ?
ਇਹਨੇ ਤੁਹਾਨੂੰ ਲਾਤਾ।
ਬਸ ਵਿਆਹੀਆਂ
ਮੈਂ ਕਹੂੰਗੀ ਵੀ ਇਹਨੇ ਤੁਹਾਨੂੰ ਖੁੰਝੇ ਲਾਤਾ, ਤੁਸੀਂ ਇਹਨੂੰ ਲਾਓ ਹੁਣ।
ਸਾਰੀਆਂ ਵਿਆਹੀਆਂ ਖੁੰਝੇ ਲਾਈਆਂ, ਆਪਦੇ ਆਪ ਖੁਸ਼ੀ ਨਾਲ ਵਿਆਹ ਕਰਾ ਕਰਾ ਗਈਆਂ ਨੇ ਅਗਲੀਆਂ।
ਤੇਰਾ ਵੀ ਖੁਸ਼ੀ ਨਾਲ ਹੀ ਕਰਾਂਗੇ ਕੁੱਤਰੀਏ, ਤੇਰਾ ਕਿਹੜਾ ਅਸੀਂ ਰੋ ਕੇ ਕਰਾਂਗੇ।
ਅਸੀਂ ਲੈ ਮੈਂ ਆਪਦੀ ਖੁਸ਼ੀ ਨਾਲ ਕੁਵਾਰੀ ਆਂ। ਨਾ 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 ਨਾ, ਹੱਥ ਜੋੜੇ ਬਈ ਮੁੰਡਿਆਂ ਨੂੰ, ਆਪਾਂ ਨੀ ਵਿਆਹ ਵਿਊਹ ਕਰਾਉਂਦੇ।
ਨਾ, ਮੈਂ ਨਵਦੀਪ ਨੂੰ ਕਹੂੰਗੀ ਵੀ ਮਮਤਾ ਨੇ ਵਿਆਹ ਕਰਾਉਣਾ, ਤੂੰ ਮੁੰਡਾ ਲੱਭ।
ਨਾ ਨਾ ਨਾ, ਮੈਂ ਕਹੂੰਗੀ ਮੈਨੂੰ ਬਖਸ਼ੋ, ਆਪਾਂ ਤਾਂ ਪੈਣਾ ਹੀ ਨਹੀਂ ਵਿਆਹ ਸ਼ਾਦੀ ਵਾਲੇ ਚੱਕਰ 'ਚ। ਕੋਈ ਨਹੀਂ ਕਹਿੰਦਾ ਆਪਾਂ ਨੂੰ ਤਾਂ, ਆਪਾਂ ਤਾਂ ਆਪਦਾ ਇੱਕ ਕਮਰਾ ਪਾਵਾਂਗੇ, ਮੈਂ ਤਾਂ ਉਹਦੇ 'ਚੋਂ ਬਾਹਰ ਹੀ ਨਿਕਲਿਆ ਕਰਦੀ।